ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਪਾਵਨ ਉਪਦੇਸ਼ ਹੈ। ਤੋ ਸਤਿਗੁਰੂ ਜੀ ਸ਼ਬਦ ਦੇ ਰਹਾਉ ਵਾਲੇ ਬੰਦ ਅੰਦਰ ਬੜੀਆਂ ਬਖਸ਼ਿਸ਼ਾਂ ਸਾਡੀ ਝੋਲੀ ਅੰਦਰ ਪਾ ਰਹੇ ਨੇ। ਆਓ ਮਨੋਬਿਰਤੀਆਂ ਕਰੀਏ ਇਕਾਗਰ, ਭਾਵਨਾ ਰੂਪੀ ਝੋਲੀਆਂ ਗੁਰੂ ਚਰਨਾਂ ਵਿੱਚ ਫੈਲਾਈਏ, ਗੁਰੂ ਤੋਂ ਬਖਸ਼ਿਸ਼ ਲਈਏ ਜੀ। ਜਾਣਤ ਦੂਰ ਤੁਮ ਹੈ ਪ੍ਰਭ ਨੇਰ। ਸਤਿਗੁਰੂ ਜੀ ਕਹਿ ਰਹੇ ਨੇ, ਮਨੁੱਖ ਨੂੰ ਬੜਾ ਵੱਡਾ ਭੁਲੇਖਾ ਹੈ, ਰੱਬ ਬੜਾ ਦੂਰ ਹੈ। ਤੇ ਸਾਹਿਬ ਜੀ ਕਹਿ ਰਹੇ ਹਨ, ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਤੇਰੇ ਅੰਦਰ ਵਸਦਾ ਹੈ, ਕਿਉਂਕਿ ਰਤਾ ਵੀ ਤੇਰੇ ਤੋਂ ਦੂਰੀ ਨਹੀਂ। ਮਨੁੱਖ ਦੀ ਇਹ ਆਦਤ ਹੈ, ਪਖੰਡੀ ਲੋਕਾਂ ਨੇ, ਅੰਧ ਵਿਸ਼ਵਾਸੀ ਲੋਕਾਂ ਨੇ ਤੇ ਗੁਰਮੁਖੋ ਪਖੰਡ ਦੇ ਵਿੱਚ, ਭਰਮਾਂ ਦੇ ਵਿੱਚ ਇਤਨਾ ਪਾ ਦਿੱਤਾ ਤੇ ਨਾਲ ਦੁਨੀਆ ਦੇ ਮਨਾਂ ਅੰਦਰ ਇੱਕ ਬਾਤ ਭਰ ਦਿੱਤੀ, ਰੱਬ ਬੜਾ ਦੂਰ ਹੈ। ਕੋਈ ਕਹਿੰਦਾ ਹੈ ਸੱਤਵੇਂ ਆਸਮਾਨ ਤੇ ਰਹਿੰਦਾ ਹੈ, ਕੋਈ ਕਹਿੰਦਾ ਹੈ ਕਿਤੇ ਕਹਿੰਦਾ ਹੈ, ਕੋਈ ਕਿਤੇ ਕਹਿ ਰਿਹਾ ਹੈ, ਪਰ ਸਤਿਗੁਰਾਂ ਦੀ ਬਾਣੀ ਸਮਝਾ ਰਹੀ ਹੈ, ਐ ਬੰਦੇ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਖੰਡਾਂ ਬ੍ਰਹਮੰਡਾਂ ਵਿੱਚ ਵਸ ਰਿਹਾ ਹੈ, ਸੰਸਾਰ ਦੇ ਜਰਰੇ ਜਰਰੇ ਅੰਦਰ ਵਸ ਰਿਹਾ ਹੈ, ਗੁਰੂ ਕਹਿ ਰਿਹਾ ਹੈ ਤੇਰੇ ਪਿੰਡੇ, ਤੇਰੇ ਸਰੀਰ ਅੰਦਰ ਵੀ ਵਸ ਰਿਹਾ ਹੈ। ਤੂੰ ਆਪਣੇ ਮਨ ਦੇ ਵਿੱਚੋਂ ਖੋਜਣਾ ਕਰ, ਆਪਣੇ ਸਰੀਰ ਦੇ ਵਿੱਚੋਂ ਲੱਭਣਾ ਕਰ, ਕਿਉਂਕਿ ਤੇਰੇ ਮਨ ਅੰਦਰ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਹੈ। ਆਪਨੜੇ ਗਿਰੇਵਾਨ ਮੈਂ ਸਿਰ ਨੀਵਾਂ ਕਰ ਦੇਖ, ਆਪਣੇ ਗਿਰੇਵਾਨ ਦੇ ਅੰਦਰ ਰੱਬ ਜੀ ਨੂੰ ਦੇਖਣਾ ਕਰ। ਸਾਹਿਬ ਜੀ ਕਹਿ ਰਹੇ ਹਨ, ਮਨੁੱਖ ਦੀ ਆਦਤ ਹੈ, ਮਨੁੱਖ ਬਾਹਰ ਢੂੰਡਣ ਤੁਰ ਪਿਆ, ਬਾਹਰ ਢੂੰਡਣ ਤੇ ਥਾਕ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਸਾਹਿਬ ਜੀ ਕਹਿ ਰਹੇ ਹਨ, ਜਦੋਂ ਬਾਹਰ ਢੂੰਡਣ ਤੋਂ ਥੱਕ ਕੇ ਗੁਰੂ ਕੇ ਚਰਨਾਂ ਵਿੱਚ ਆਵੇਂਗਾ, ਗੁਰੂ ਤੇਰੇ ਸਰੀਰ ਰੂਪੀ ਘਰ ਦੇ ਵਿੱਚੋਂ, ਹਿਰਦੇ ਰੂਪੀ ਘਰ ਦੇ ਵਿੱਚੋਂ ਅਕਾਲ ਪੁਰਖ ਦੇ ਦੀਦਾਰ ਕਰਾ ਦੇਵੇਗਾ। ਕੇਵਲ ਜ਼ਰੂਰਤ ਹੈ ਸਮਝਣ ਦੀ, ਕੇਵਲ ਜ਼ਰੂਰਤ ਹੈ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਕਰਨ ਦੀ, ਜ਼ਰੂਰਤ ਹੈ ਗਿਆਨਵਾਨ ਹੋਣ ਦੀ, ਜ਼ਰੂਰਤ ਹੈ ਗੁਰੂ ਤੋਂ ਸਿੱਖਿਆ ਲੈਣ ਦੀ। ਜਿਤਨਾ ਸਮਾਂ ਗੁਰੂ ਦੀ ਸੁਣੇਗਾ ਨਹੀਂ, ਗੁਰੂ ਦੀ ਮੰਨੇਗਾ ਨਹੀਂ, ਸਾਹਿਬ ਕਹਿ ਰਹੇ ਹਨ ਅੱਜ ਵੀ ਠੋਕਰਾਂ ਖਾ ਰਿਹਾ ਹੈ, ਕੱਲ੍ਹ ਵੀ ਠੋਕਰਾਂ ਖਾਏਗਾ। ਗੁਰੂ ਦੇ ਹੁਕਮ ਮੰਨਣ ਤੋਂ ਬਾਅਦ ਸਾਹਿਬ ਕਹਿ ਰਹੇ ਹਨ ਜੀਵਨ ਸੁਖਾਲਾ ਹੋ ਜਾਵੇਗਾ।
ਇਸ ਲਈ ਤੁਮਰੀ ਓਟ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਨਹਾਰ ਦਿਆਲਾ ਨਾਨਕ ਘਰ ਕੇ ਗੋਲੇ। ਜਦੋਂ ਗੁਰੂ ਨੂੰ ਸਮਰਪਿਤ ਹੋ ਜਾਵੇਂਗਾ ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਸੰਸਾਰ ਵਿੱਚ ਕਦੀ ਧੋਖਾ ਨਹੀਂ ਖਾਵੇਂਗਾ। ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ। ਜਿਸ ਨੇ ਸਹਾਰਾ ਗੁਰੂ ਨੂੰ ਬਣਾ ਲਿਆ, ਜਿਸ ਨੇ ਆਸਰਾ ਗੁਰੂ ਨੂੰ ਬਣਾ ਲਿਆ, ਤੇ ਭਾਗਾਂ ਵਾਲਿਓ ਕਦੀ ਧੋਖੇ ਨਹੀਂ ਖਾਂਦਾ। ਸਮਝ ਆ ਜਾਂਦੀ ਹੈ ਰੱਬ ਹਿਰਦੇ ਅੰਦਰ ਹੈ, ਕਿਉਂਕਿ ਗੁਰਮੁਖੋ ਸੰਗਤ ਵਿੱਚ ਆ ਕੇ, ਸੰਗਤ ਵਿੱਚ ਬੈਠ ਕੇ ਸਾਨੂੰ ਇਹ ਸਮਝ ਆਉਂਦੀ ਹੈ। ਜਿਤਨਾ ਸਮਾਂ ਅਸੀਂ ਗੁਰੂ ਕੀ ਸੰਗਤ ਵਿੱਚ ਨਾ ਬੈਠਾਂਗੇ, ਜਿਤਨਾ ਸਮਾਂ ਅਸੀਂ ਗੁਰੂ ਚਰਨਾਂ ਵਿੱਚ ਨਾ ਆਵਾਂਗੇ, ਸਾਨੂੰ ਸਮਝ ਕਿਵੇਂ ਆਵੇਗੀ? ਸਤਿਗੁਰੂ ਜੀ ਸਾਨੂੰ ਬਾਣੀ ਦੁਆਰਾ ਸਮਝਾ ਰਹੇ ਨੇ, ਬਾਣੀ ਦੁਆਰਾ ਸਮਝ ਦੇ ਰਹੇ ਨੇ। ਵੇਖੋ, ਸਤਿਗੁਰਾਂ ਨੇ ਸਾਨੂੰ ਜਿੱਥੇ ਬਾਣੀ ਪੜ੍ਹਨ ਦੀ ਹਦਾਇਤ ਕੀਤੀ ਤੇ ਉੱਥੇ ਨਾਲ ਉਸ ਹਰ ਇੱਕ ਸ਼ਬਦ ਦੇ ਵਿੱਚ ਇਹ ਵੀ ਕਿਹਾ, ਇਸ ਸ਼ਬਦ ਦੀ ਵਿਚਾਰਧਾਰਾ ਨੂੰ ਜੀਵਨ ਦਾ ਆਧਾਰ ਬਣਾ ਲਈ। ਸ਼ਬਦ ਨੂੰ ਵਿਚਾਰਨ ਵਾਸਤੇ ਵੀ ਸਤਿਗੁਰਾਂ ਨੇ ਕਿਹਾ ਤੇ ਸਤਿਗੁਰਾਂ ਨੇ ਕਹਿ ਦਿੱਤਾ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਥਾਲ ਦੇ ਵਿੱਚ ਗੁਰੂ ਨੇ ਤਿੰਨ ਵਸਤੂਆਂ ਪਰੋਸ ਦਿੱਤੀਆਂ। ਸਭ ਤੋਂ ਪਹਿਲੋਂ ਸੱਚ। ਗੁਰੂ ਕੀ ਸੰਗਤ ਵਿੱਚ ਆ ਕੇ ਸਾਨੂੰ ਸੱਚ ਦੇ ਨਾਲ ਨਿਭਣ ਦੀ ਤਰੀਕਾ ਮਿਲੇਗਾ, ਸੱਚ ਜੀਵਨ ਵਿੱਚ ਅਪਣਾਉਣ ਦਾ ਤਰੀਕਾ ਮਿਲੇਗਾ। ਸੱਚ ਜੀਵਨ ਵਿੱਚ ਆਵੇ ਕਿਵੇਂ? ਸਾਹਿਬ ਜੀ ਕਹਿ ਰਹੇ ਹਨ, ਪਹਿਲਾ ਹੈ ਸਤ ਸੰਤੋਖ ਵਿਚਾਰੋ। ਜਦੋਂ ਜੀਵਨ ਅੰਦਰ ਸੱਚ ਆ ਗਿਆ, ਜੀਵਨ ਅੰਦਰ ਸੱਤ ਆ ਗਿਆ, ਸੱਚ ਆ ਗਿਆ, ਤੇ ਪਾਤਸ਼ਾਹ ਜੀ ਕਹਿ ਰਹੇ ਨੇ ਚੇਤਾ ਰੱਖੀਂ, ਉਸ ਤੋਂ ਬਾਅਦ ਅਗਲੀ ਬਾਤ ਗੁਰੂ ਕਹਿ ਰਿਹਾ ਹੈ, ਤੇਰੇ ਜੀਵਨ ਅੰਦਰ ਸੰਤੋਖ ਆ ਜਾਵੇਗਾ, ਤ੍ਰਿਸ਼ਨਾਵਾਂ ਖਤਮ ਹੋ ਜਾਣਗੀਆਂ। ਆਹ ਵੀ ਮੇਰਾ ਹੋ ਜਾਵੇ, ਉਹ ਵੀ ਮੇਰਾ ਹੋ ਜਾਵੇ, ਗਵਾਂਢੀ ਦਾ ਪਲਾਟ ਮੈਂ ਖਰੀਦ ਲਵਾਂ, ਸਾਹਮਣੇ ਵਾਲੀ ਜ਼ਮੀਨ ਮੈਂ ਖਰੀਦ ਲਵਾਂ, ਉਹ ਲੈ ਲਵਾਂ, ਆਹ ਲੈ ਲਵਾਂ। ਸਾਹਿਬ ਜੀ ਕਹਿ ਰਹੇ ਹਨ, ਬਾਹਰਲੀਆਂ ਤ੍ਰਿਸ਼ਨਾਵਾਂ ਖਤਮ ਹੋ ਜਾਣਗੀਆਂ, ਕਾਬੂ ਦੇ ਵਿੱਚ ਮਨ ਆ ਜਾਵੇਗਾ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਫਿਰ ਤੈਨੂੰ ਸਬਰ ਆ ਜਾਵੇਗਾ, ਭਾਵੇਂ ਕੱਖਾਂ ਦੀ ਕੁੱਲੀ ਵਿੱਚ ਰਹਿਣਾ ਹੈ, ਭਾਵੇਂ ਮਹਿਲਾਂ ਦੇ ਵਿੱਚ ਰਹਿਣਾ ਹੈ, ਜੇ ਗੁਰੂ ਦੀ ਬੰਦਗੀ ਕਰਦਾ ਹੈ ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਕੁੱਲੀ ਵਿੱਚ ਰਹਿਣ ਵਾਲਾ ਵੀ ਰਾਜਾ ਹੈ। ਗੁਰੂ ਸਭ ਤੋਂ ਵੱਡਾ ਉਸ ਨੂੰ ਮੰਨਦੇ ਨੇ ਜਿਸ ਨੇ ਰੱਬ ਜੀ ਦੀ ਇਬਾਦਤ ਕੀਤੀ, ਪਰ ਦੁਨੀਆ ਵੱਡਾ ਉਸ ਨੂੰ ਮੰਨਦੀ ਹੈ ਜੋ ਬਹੁਤ ਦੁਨੀਆ ਕਰਕੇ ਧਨਾਢ ਹੈ, ਜਿਸ ਦੇ ਪਾਸ ਦੌਲਤ, ਜ਼ਮੀਨ ਜਾਇਦਾਦ ਬਹੁਤ ਹੈ। ਸਾਹਿਬ ਜੀ ਕਹਿ ਰਹੇ ਹਨ, ਦੁਨੀਆ ਧਨਾਢ ਉਸ ਨੂੰ ਮੰਨਦੀ ਹੈ, ਪਰ ਗੁਰੂ ਦੇ ਪਿਆਰਿਆਂ ਤੋਂ ਪੁੱਛਿਆ ਪੁੱਛਿਆ ਜਾਵੇ, ਦੁਨੀਆ ਤੋਂ ਪੁੱਛੀਏ ਕੌਣ ਵੱਡਾ ਹੈ, ਤੇ ਸਾਹਿਬ ਜੀ ਕਹਿ ਰਹੇ ਹਨ, ਕੇਵਲ ਜਵਾਬ ਹੋਵੇਗਾ ਮਾਇਆ ਵੱਡੀ ਹੈ। ਜਿਸ ਦੇ ਪਾਸ ਮਾਇਆ ਹੈ ਉਹ ਸਭ ਤੋਂ ਵੱਡਾ ਹੈ। ਪਰ ਸਾਹਿਬ ਜੀ ਕਹਿ ਰਹੇ ਹਨ, ਨਹੀਂ, ਜਿਸ ਦੇ ਪਾਸ ਰੱਬ ਜੀ ਦੇ ਪਿਆਰਿਆਂ ਨੂੰ ਪੁੱਛਿਆ ਜਾਵੇ, ਕੌਣ ਵੱਡਾ ਹੈ? ਉਹ ਕਹਿਣ ਲੱਗੇ, ਸੋ ਵੱਡਾ ਜਿਨ ਰਾਮ ਲਿਵ ਲਾਈ। ਦੁਨੀਆ ਕਵੇਗੀ ਕੌਣ ਵੱਡਾ, ਮਾਇਆ ਵਡਿਆਈ। ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਰੱਬ ਦੀ ਰੱਬ ਜੀ ਦੇ ਪਿਆਰੇ ਕਹਿ ਰਹੇ ਨੇ, ਸੋ ਵੱਡਾ ਜਿਨ ਰਾਮ ਲਿਵ ਲਾਈ। ਅਸਲ ਦੇ ਵਿੱਚ ਵੱਡਾ ਉਹ ਹੈ ਜੋ ਰੱਬ ਜੀ ਦੇ ਨਾਲ ਜਿਸ ਨੇ ਬਿਰਤੀ ਜੋੜ ਲਈ। ਗੁਰੂ ਕੀਆਂ ਨਜ਼ਰਾਂ ਦੇ ਵਿੱਚ ਵੱਡਾ ਉਹ ਹੈ। ਦੁਨੀਆ ਦੇ ਨਜ਼ਰਾਂ ਦੇ ਵਿੱਚ ਦੁਨਿਆਵੀ ਵੱਡਾ ਹੋ ਸਕਦਾ ਹੈ, ਪਰ ਸਤਿਗੁਰਾਂ ਦੀਆਂ ਨਜ਼ਰਾਂ ਦੇ ਵਿੱਚ ਗੁਰੂ ਕੇ ਚਰਨਾਂ ਵਿੱਚ ਆਉਣ ਵਾਲਾ, ਗੁਰੂ ਕੀ ਬੰਦਗੀ ਕਰਨ ਵਾਲਾ, ਆਪਣੇ ਮੂੰਹ ਦਾ ਨਿਵਾਲਾ ਕਿਸੇ ਦੇ ਮੂੰਹ ਦੇ ਵਿੱਚ ਪਾਉਣ ਦੀ ਜੁਰਤ ਰੱਖਣ ਵਾਲਾ, ਕਿਸੇ ਗਰੀਬ ਲੋੜਵੰਦ ਦੀ ਮਦਦ ਕਰਨ ਵਾਲਾ। ਕਿਉਂਕਿ ਗੁਰਮੁਖੋ, ਕਿਸੇ ਲੋੜਵੰਦ ਦੀ ਮਦਦ ਕਰਨ ਤੋਂ ਪਹਿਲੋਂ ਮਨੁੱਖ ਦੇ ਮਨ ਅੰਦਰ ਖਿਆਲ ਆ ਜਾਂਦਾ ਹੈ, ਇਸ ਦੇ ਪਾਸ ਤੇ ਆਹ ਕੁਝ ਹੈ, ਇਸ ਦੇ ਪਾਸ ਤੇ ਆਹ ਕੁਝ ਹੈ, ਮੈਂ ਕਿਉਂ ਇਸ ਦੀ ਮਦਦ ਕਰਾਂ? ਤੇ ਗੁਰਮੁਖੋ, ਜੇ ਕਰ ਵੀ ਦਿੰਦਾ ਹੈ ਤੇ ਬਹੁਤ ਗੱਲਾਂ ਕਰਦਾ ਹੈ। ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ, ਸਮੇਂ ਦਾ ਕੋਈ ਪਤਾ ਨਹੀਂ ਕੈਸੇ ਹਾਲਾਤ ਬਣ ਜਾਣ, ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਭਿਖਾਰੀਆਂ ਤੋਂ ਰਾਜ ਕਰਾ ਦਿੰਦਾ ਹੈ ਤੇ ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ ਹੈ। ਉਸ ਦੀ ਰਜ਼ਾ ਦਾ ਕੋਈ ਪਤਾ ਨਹੀਂ। ਇਸ ਲਈ ਭਾਗਾਂ ਵਾਲਿਓ, ਗੁਰੂ ਕੀ ਅਦਬ ਨੂੰ ਸਮਝੀਏ, ਗੁਰੂ ਕੀ ਇਬਾਦਤ ਨੂੰ ਸਮਝੀਏ, ਗੁਰੂ ਕੀ ਸਿਫਤੋ ਸਲਾਹ ਨੂੰ ਸਮਝੀਏ, ਸਾਨੂੰ ਦੁਨੀਆਦਾਰੀ ਦੀ ਸਮਝ ਆ ਜਾਵੇਗੀ। ਮਨੁੱਖ ਹੁਣ ਤੇ ਲੋਕ ਲੱਜਿਆ ਦਾ ਧਿਆਨ ਰੱਖਦਾ ਹੈ, ਲੋਕ ਕੀ ਕਹਿਣਗੇ। ਪਰ ਪਾਤਸ਼ਾਹ ਜੀ ਕਹਿ ਰਹੇ ਨੇ, ਕਦੇ ਮਨੁੱਖ ਨੇ ਇਹ ਨਹੀਂ ਸੋਚਿਆ ਗੁਰੂ ਕੀ ਬੰਦਗੀ ਨਾ ਕੀਤੀ, ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਨਾ ਭਰੀ ਤੇ ਗੁਰੂ ਕੀ ਕਵੇਗਾ। ਸਾਨੂੰ ਲੋਕਾਂ ਦੀ ਪਰਵਾਹ ਹੈ, ਗੁਰੂ ਦੀ ਸਾਨੂੰ ਬਿਲਕੁਲ ਵੀ ਪਰਵਾਹ ਨਹੀਂ। ਜੇ ਗੁਰੂ ਕੀ ਪਰਵਾਹ ਹੁੰਦੀ ਤੇ ਗੁਰਮੁਖੋ ਉੱਠਣ ਸਾਰ ਸਭ ਤੋਂ ਪਹਿਲੋਂ ਇਸ਼ਨਾਨ ਕਰਕੇ ਗੁਰੂ ਕੇ ਚਰਨਾਂ ਵਿੱਚ ਬੈਠੇ ਹੁੰਦੇ। ਸਾਨੂੰ ਗੁਰੂ ਦੀ ਪਰਵਾਹ ਨਹੀਂ, ਅਸੀਂ ਤਾਂ ਦੁਖੀ ਹਾਂ। ਅਸੀਂ ਗੁਰੂ ਨੂੰ ਹਰ ਕਾਰਜ ਵਿੱਚ ਪਿੱਛੇ ਰੱਖਿਆ। ਜੇ ਵੇਖੋ ਸਾਡੇ ਘਰ ਦੇ ਵਿੱਚ ਸਮਾਗਮ ਹੈ, ਪ੍ਰੋਗਰਾਮ ਹੈ, ਅਸੀਂ ਤੇ ਗੁਰਮੁਖੋ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਵਾਲੇ ਸੂਟ ਖਰੀਦਦੇ ਹਾਂ। ਪਰ ਜਦੋਂ ਰੁਮਾਲੇ ਦੀ ਬਾਤ ਆਉਂਦੀ ਹੈ, ਜੇ ਸਾਡੇ ਘਰ ਵਿੱਚ ਵਿਆਹ ਹੈ, ਨੂੰਹ ਵਾਸਤੇ ਸੂਟ ਖਰੀਦਣ ਗਏ ਤੇ ਗੁਰਮੁਖੋ ਸਭ ਤੋਂ ਪਹਿਲੋਂ ਕਹਿ ਦਿੰਦੇ ਹਾਂ, ਰੁਮਾਲਾ ਦਿਖਾ ਦੇ ਕੋਈ ਪੰਜਾਹ, ਸੱਠ, ਸੌ, ਦੋ ਸੌ, ਚਾਰ ਸੌ ਵਾਲਾ। ਤੇ ਜਦੋਂ ਨੂੰਹ ਦੇ ਸੂਟ ਦੀ ਵਾਰੀ ਆਉਂਦੀ ਹੈ, ਕਹਿਣ ਲੱਗੇ ਅਸੀਂ ਵਰੀਆਂ ਬਣਾਉਣੀਆਂ ਨੇ, ਮਹਿੰਗੀਆਂ ਮਹਿੰਗੀਆਂ ਦਿਖਾਵੀਂ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਵਾਲੀਆਂ। ਤੇ ਗੁਰਮੁਖੋ ਇਸ ਲਈ ਜਦੋਂ ਅਸੀਂ ਗੁਰੂ ਨੂੰ ਪਿੱਛੇ ਕਰ ਦਿੱਤਾ, ਜੋ ਗੁਰੂ ਨੇ ਸਾਨੂੰ ਦੇਣ ਵਾਲਾ ਹੈ ਉਸ ਦੀ ਭੇਟਾ ਕਰਨ, ਕਿਉਂਕਿ ਦਿੱਤਾ ਗੁਰੂ ਦਾ ਹੈ, ਗੁਰੂ ਕੇ ਦਿੱਤੇ ਵਿੱਚੋਂ ਗੁਰੂ ਨੂੰ ਭੇਟਾ ਕਰਨਾ ਹੈ ਤੇ ਚੰਗਾ ਕਰੀਏ, ਗੁਰੂ ਦੇ ਚਰਨਾਂ ਦੇ ਵਿੱਚ ਭੇਟਾ ਕਰਨੀ ਹੈ ਤੇ ਅੱਛੀ ਕਰੀਏ। ਗੁਰੂ ਦੇਣ ਵਾਲਾ ਹੈ, ਦਾਤਾਂ ਦੇਣ ਵਾਲਾ ਹੈ, ਦਿੰਦਾ ਦੇ ਲੈਂਦੇ ਥਕ ਪਾਹੇ।
ਗੁਰੂ ਦਾਤਾਂ ਦਿੰਦਾ ਨਹੀਂ ਥੱਕਦਾ। ਗੁਰੂ ਨੇ ਦਾਤਾਂ ਦੇ ਕੇ ਕਦੇ ਸੁਣਾਇਆ ਨਹੀਂ, ਕਿਉਂਕਿ ਦਿੱਤਾ ਉਸ ਅਕਾਲ ਪੁਰਖ ਜੀ ਦਾ ਹੈ। ਦਿੰਦਾ ਦੇ ਲੈਂਦੇ ਥਕ ਪਾਹੇ, ਮਨੁੱਖ ਦਾਤਾਂ ਲੈਂਦਾ ਲੈਂਦਾ ਥੱਕ ਜਾਂਦਾ ਹੈ ਤੇ ਇਸ ਦੁਨੀਆ ਤੋਂ ਦਾਤਾਂ ਲੈਂਦਾ ਲੈਂਦਾ ਦੁਨੀਆ ਤੋਂ ਕੂਚ ਕਰ ਜਾਂਦਾ ਹੈ, ਚਲਾ ਜਾਂਦਾ ਹੈ। ਪਰ ਪਾਤਸ਼ਾਹ ਜੀ ਕਹਿ ਰਹੇ ਹਨ, ਗੁਰੂ ਦਾਤਾਂ ਦਿੰਦਾ ਕਦੀ ਥੱਕਦਾ ਨਹੀਂ। ਇਸ ਲਈ ਭਾਗਾਂ ਵਾਲਿਓ, ਗੁਰੂ ਕੀ ਬਖਸ਼ਿਸ਼ ਨੂੰ ਸਮਝੀਏ। ਗੁਰੂ ਕੀ ਬਖਸ਼ਿਸ਼ ਹੈ ਜਾਣਤ ਦੂਰ ਤੁਮ ਹੈ ਪ੍ਰਭ ਨੇਰ। ਕਹਿਣ ਲੱਗੇ, ਜਿਸ ਰੱਬ ਨੂੰ ਇਤਨਾ ਦੂਰ ਸਮਝੀ ਬੈਠਾ ਹੈ, ਉਹ ਤੇਰੇ ਹਿਰਦੇ ਅੰਦਰ ਹੈ। ਤੇਰੀਆਂ ਅੱਖਾਂ ਰਾਹੀਂ ਸੰਸਾਰ ਨੂੰ ਤੱਕ ਰਿਹਾ ਹੈ, ਤੇਰੇ ਕੰਨਾਂ ਰਾਹੀਂ ਤੇਰੇ ਬੋਲਾਂ ਨੂੰ ਸੁਣ ਰਿਹਾ ਹੈ, ਤੇਰੇ ਸਤਿਗੁਰੂ ਜੀ ਕਹਿ ਰਹੇ ਹਨ ਨਾਸਕਾਂ ਜੀਭ ਰਾਹੀਂ ਇਸ ਸੰਸਾਰ ਦੇ ਰਸ ਚੱਖ ਰਿਹਾ ਹੈ। ਇਸ ਲਈ ਆਪਣੇ ਅੰਦਰੋਂ ਉਸ ਨੂੰ ਦੇਖਣਾ ਕਰ, ਇਹ ਸਰੀਰ ਤੇ ਕਾਬੂ ਪਾ ਲਵੇਂਗਾ, ਆਤਮਾ ਵਸ ਵਿੱਚ ਆ ਜਾਵੇਗੀ। ਆਤਮ ਜਿਨੈ ਸਗਲ ਵਸ ਤਾਂ ਕੈ, ਜਾਂ ਕਾ ਸਤਿਗੁਰ ਪੂਰਾ। ਇਸ ਲਈ ਸਾਨੂੰ ਗੁਰਮੁਖੋ ਸੋਚ ਦਾ ਦਾਇਰਾ ਵੱਡਾ ਕਰਨਾ ਪਵੇਗਾ, ਆਪਣੀ ਮੱਤ, ਆਪਣੀ ਸੋਚ ਡਿਵੈਲਪ ਕਰਨੀ ਪਵੇਗੀ, ਆਪਣੀ ਸੋਚ ਨੂੰ ਉੱਚਿਆਂ ਉਠਾਉਣਾ ਪਵੇਗਾ। ਪਾਤਸ਼ਾਹ ਜੀ ਕਹਿ ਰਹੇ ਹਨ, ਕੇਵਲ ਬਦਲਾਵ ਸੋਚ ਦੇ ਵਿੱਚ ਲਿਆਉਣ ਦੀ ਜ਼ਰੂਰਤ ਹੈ। ਭਗਤਾਂ ਕੀ ਚਾਲ ਨਿਰਾਲੀ, ਕਿਉਂਕਿ ਗੁਰਮੁਖੋ ਸਤਿਗੁਰਾਂ ਨੇ ਕਿਉਂ ਕਿਹਾ ਭਗਤਾਂ ਕੀ ਚਾਲ ਨਿਰਾਲੀ? ਕੋਈ ਸੰਸਾਰਕ ਤੌਰ ਦੀ ਬਾਤ ਨਹੀਂ ਕੀਤੀ। ਦੁਨੀਆ ਦੋ ਪੈਰਾਂ ਦੇ ਨਾਲ ਚੱਲਦੀ ਹੈ, ਉਹ ਚਾਰਾਂ ਦੇ ਨਾਲ ਚੱਲਦੇ ਨੇ, ਇੱਦਾਂ ਦੀ ਕੋਈ ਬਾਤ ਨਹੀਂ। ਦੁਨੀਆ ਸਿੱਧੀ ਚੱਲਦੀ ਹੈ ਜਾਂ ਉਹ ਟੇਢੇ ਚੱਲਦੇ ਨੇ, ਇਹ ਬਾਤ ਨਹੀਂ। ਭਾਗਾਂ ਵਾਲਿਓ, ਇੱਥੇ ਮੱਤ ਦੀ ਬਾਤ ਕੀਤੀ, ਭਗਤਾਂ ਕੀ ਚਾਲ ਨਿਰਾਲੀ। ਜਿਸ ਲੋਕ ਲੱਜਿਆ ਦੀ ਬਾਤ ਲੋਕ ਕਰਦੇ ਨੇ, ਦੁਨੀਆ ਕਰਦੀ ਹੈ, ਲੋਕ ਕੀ ਕਹਿਣਗੇ, ਪਰ ਸਤਿਗੁਰੂ ਜੀ ਕਹਿ ਰਹੇ ਨੇ, ਰੱਬ ਜੀ ਦਾ ਪਿਆਰਾ ਕਹਿੰਦਾ ਹੈ, ਗੁਰੂ ਕੀ ਕਵੇਗਾ ਅੱਜ ਇਬਾਦਤ ਨਾ ਕੀਤੀ, ਗੁਰੂ ਕੀ ਕਵੇਗਾ। ਉਹ ਕੇਵਲ ਗੁਰੂ ਵੱਲ ਧਿਆਨ ਰੱਖਦਾ ਹੈ, ਆਪਣਾ ਲਕਸ਼, ਆਪਣੀ ਮੰਜ਼ਿਲ ਅਕਾਲ ਪੁਰਖ ਜੀ ਨੂੰ ਰੱਖਦਾ ਹੈ ਤੇ ਉਹ ਸੋਚਦਾ ਹੈ ਗੁਰੂ ਕੀ ਕਵੇਗਾ। ਜਿਸ ਪਾਸੇ ਦੁਨੀਆ ਚੱਲਦੀ ਹੈ ਉਹ ਉਸ ਪਾਸੇ ਨਹੀਂ ਚੱਲਦਾ, ਉਹ ਕੇਵਲ ਗੁਰੂ ਕੇ ਦਿਖਾਏ ਰਸਤੇ ਤੇ ਚੱਲਦਾ ਹੈ। ਜੋ ਮੰਜ਼ਿਲ ਗੁਰੂ ਨੇ ਦੱਸ ਦਿੱਤੀ, ਇਸ ਤੇ ਤੂੰ ਪਹੁੰਚਣਾ ਹੈ। ਗੁਰੂ ਕਾ ਪਿਆਰਾ, ਗੁਰੂ ਕਾ ਸਿੱਖ, ਗੁਰੂ ਦੀ ਸੁਣਨ ਮੰਨਣ ਵਾਲਾ ਕੇਵਲ ਗੁਰੂ ਕੇ ਦਿਖਾਏ ਰਸਤੇ ਤੇ ਚੱਲੇਗਾ। ਤਾਂ ਗੁਰੂ ਨੇ ਕਹਿ ਦਿੱਤਾ ਭਗਤਾਂ ਕੀ ਚਾਲ ਨਿਰਾਲੀ, ਕਿਉਂਕਿ ਗੁਰਮੁਖੋ ਦੁਨੀਆ ਦੇ ਰਸਤੇ ਤੇ ਪਖੰਡੀਆਂ ਦੇ ਡੇਰਿਆਂ ਤੇ ਭੀੜ ਹੋ ਸਕਦੀ ਹੈ, ਪਰ ਸਤਿਗੁਰੂ ਜੀ ਕਹਿ ਰਹੇ ਹਨ, ਚੇਤਾ ਰੱਖੋ, ਜਿਸ ਰਸਤੇ ਰੱਬ ਜੀ ਨੇ ਤੋਰਿਆ ਉੱਥੇ ਭੀੜ ਨਹੀਂ, ਉੱਥੇ ਬਹੁਤਾਤ ਵਿੱਚ ਭੀੜ ਐਸੀ ਨਹੀਂ ਹੈ, ਉੱਥੇ ਕੋਈ ਉਸ ਰਸਤੇ ਕੋਈ ਵਿਰਲਾ ਤੁਰਦਾ ਹੈ। ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਜਿਸ ਨੂੰ ਰੱਬ ਚੇਤੇ ਹੈ, ਸਾਹਿਬ ਕਹਿ ਰਹੇ ਹਨ, ਉਹ ਸੌਆਂ ਵਿੱਚੋਂ ਨਹੀਂ, ਹਜ਼ਾਰਾਂ ਵਿੱਚੋਂ ਨਹੀਂ, ਲੱਖਾਂ ਵਿੱਚੋਂ ਨਹੀਂ। ਪੁੱਛੀਏ ਦਾਤਾ ਜੀ ਨੂੰ, ਦਾਤਾ ਜੀ ਕਿੰਨਿਆਂ ਵਿੱਚੋਂ ਹੈ? ਗੁਰੂ ਕਹਿ ਰਿਹਾ ਹੈ ਉਹ ਕਰੋੜਾਂ ਵਿੱਚੋਂ ਇੱਕ ਹੈ। ਇਸ ਲਈ ਭਾਗਾਂ ਵਾਲਿਓ, ਅਸੀਂ ਯਤਨ ਵੀ ਨਾ ਕੀਤਾ, ਅਸੀਂ ਗੁਰੂ ਕੇ ਚਰਨਾਂ ਵਿੱਚ ਆਉਣ ਦਾ ਸਮਰੱਥਾ ਵੀ ਨਾ ਰੱਖੀ। ਜੇ ਅਸੀਂ ਗੁਰਮੁਖੋ ਯਤਨ ਵੀ ਨਾ ਕਰਾਂਗੇ, ਫਿਰ ਭੁਲੇਖਾ ਸਾਡਾ ਹੈ। ਮਨੁੱਖ ਕਹਿੰਦਾ ਹੈ ਰੱਬ ਜੀ ਦਾ ਘਰ ਤੇ ਬਹੁਤ ਦੂਰ ਹੈ, ਗੁਰੂ ਨੇ ਜੋ ਬਾਤਾਂ ਸਾਨੂੰ ਸਮਝਾਈਆਂ ਬਹੁਤ ਦੂਰ ਦੀ ਬਾਤ ਹੈ। ਅਸੀਂ ਗੁਰਮੁਖੋ ਉਸ ਰਸਤੇ ਤੇ ਤੁਰਨ ਦਾ ਯਤਨ ਵੀ ਨਾ ਕਰਾਂਗੇ, ਫਿਰ ਸਭ ਸਾਡੇ ਤੋਂ ਵੱਡਾ ਕੰਗਾਲ ਕੋਈ ਨਹੀਂ ਹੋ ਸਕਦਾ। ਤੂੰ ਗੁਰੂ ਕੇ ਚਰਨਾਂ ਵੱਲ ਇੱਕ ਪੈਰ ਕਦਮ ਪੱਟੇਗਾ ਤੇ ਸਤਿਗੁਰੂ ਜੀ ਹਜ਼ਾਰਾਂ ਕਦਮ ਤੈਨੂੰ ਅੱਗੇ ਹੋ ਕੇ ਲੈਣ ਵਾਸਤੇ ਆਉਣਗੇ। ਤੇ ਸਾਹਿਬ ਕਹਿ ਰਹੇ ਹਨ, ਆਪਣੇ ਮਨ ਨੂੰ ਇੱਕ ਕਦਮ ਗੁਰੂ ਵੱਲ ਤੋਰ, ਹਜ਼ਾਰਾਂ ਕਦਮ ਗੁਰੂ ਤੇਰੇ ਵੱਲ ਤੁਰੇਗਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਇਸ ਲਈ ਜਾਣਤ ਦੂਰ, ਜਿਸ ਨੂੰ ਤੂੰ ਦੂਰ ਸਮਝੀ ਬੈਠਾ ਹੈ, ਤੁਮ ਹੈ ਪ੍ਰਭ ਨੇਰ, ਤੇਰੇ ਅੰਦਰ ਵਸਦਾ ਹੈ। ਤੇ ਸਾਹਿਬ ਅਗਲੀ ਪੰਕਤੀ ਅੰਦਰ ਸਮਝਾ ਰਹੇ ਨੇ, ਉਤ ਤਾਕੈ ਉਤ ਉਤ ਤੇ ਪੇਖੈ, ਆਵੈ ਲੋਭੀ ਫੇਰ। ਮਨੁੱਖ ਗੁਰਮੁਖੋ ਉਧਰ ਉਧਰ ਦੇਖਦਾ ਹੈ। ਪਾਤਸ਼ਾਹ ਜੀ ਕਹਿ ਰਹੇ ਹਨ, ਮਨੁੱਖ ਨੇ ਇੱਧਰ ਤੱਕਿਆ, ਉਧਰ ਤੱਕਿਆ, ਮਨੁੱਖ ਉਸ ਨੂੰ ਸਹਾਰਾ ਬਣਾ ਲਿਆ, ਉਸ ਨੂੰ ਸਹਾਰਾ ਬਣਾ ਲਿਆ, ਪਰ ਪਾਤਸ਼ਾਹ ਜੀ ਕਹਿ ਰਹੇ ਹਨ ਗੁਰੂ ਤੇ ਵਿਸ਼ਵਾਸ ਨਹੀਂ ਆਇਆ, ਗੁਰੂ ਤੇ ਭਰੋਸਾ ਨਹੀਂ ਆਇਆ। ਏਕ ਛੋੜ ਦੂਜੈ ਲੱਗੇ, ਤਿਨ ਕੇ ਮਨ ਮੈਂ ਭਰਮ, ਅੰਦਰ ਭਰਮ ਪੈਦਾ ਹੋਏ ਨੇ, ਕਿਉਂਕਿ ਮਨ ਟਿਕਾਓ ਵਿੱਚ ਨਹੀਂ ਆਇਆ। ਮਨੁੱਖ ਸੋਚਦਾ ਹੈ ਇੱਥੇ ਮੱਥਾ ਟੇਕ ਲਵਾਂ ਸੁੱਖ ਮਿਲ ਜਾਵੇਗਾ, ਉੱਥੇ ਮੱਥਾ ਟੇਕ ਲਵਾਂ ਸੁੱਖ ਮਿਲ ਜਾਵੇਗਾ। ਪਾਤਸ਼ਾਹ ਜੀ ਕਹਿ ਰਹੇ ਹਨ, ਸਹਾਰਾ ਆਪਣਾ ਖਸਮ ਇੱਕ ਨੂੰ ਬਣਾ, ਕੇਵਲ ਇੱਕ ਤੇ ਭਰੋਸਾ ਰੱਖ, ਥਾਂ ਥਾਂ ਤੇ ਸੀਸ ਝੁਕਾਵੇਂਗਾ, ਕਿਸੇ ਜੋਗਾ ਨਹੀਂ ਰਵੇਂਗਾ। ਦੋ ਬੇੜੀਆਂ ਤੇ ਪੈਰ ਧਰਨ ਵਾਲਾ ਗੁਰੂ ਕਹਿ ਰਿਹਾ ਹੈ ਸਦਾ ਹੀ ਡੁੱਬਦਾ ਹੈ। ਜਿਤਨਾ ਸਮਾਂ ਗੁਰੂ ਨੂੰ ਨਮਸਕਾਰ ਨਹੀਂ ਕੀਤੀ, ਗੁਰੂ ਕੇ ਸਕੂਲ ਵਿੱਚ ਦਾਖਲਾ ਨਹੀਂ ਲਿਆ, ਤੇਰੀ ਮਰਜ਼ੀ ਚੱਲੇਗੀ। ਜਦੋਂ ਗੁਰੂ ਨੂੰ ਨਮਸਕਾਰ ਕਰਤੀ, ਗੁਰੂ ਦਾ ਗੁਰੂ ਦੇ ਚਰਨਾਂ ਵਿੱਚ ਸੀਸ ਝੁਕਾ ਦਿੱਤਾ, ਤੇ ਗੁਰਮੁਖੋ ਗੁਰੂ ਸਾਨੂੰ ਹਦਾਇਤ ਕਰ ਦਿੰਦਾ ਹੈ, ਸਿੱਖਾ ਕੇਵਲ ਤੇਰੇ ਵਾਸਤੇ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਭਰੋਸਾ ਹੈ, ਉਸ ਤੇ ਭਰੋਸਾ ਰੱਖੀ, ਉਸ ਨੂੰ ਧਿਆਵੀਂ, ਉਸ ਨੂੰ ਜਪੀ। ਤੇ ਸਤਿਗੁਰੂ ਜੀ ਕਹਿ ਰਹੇ ਹਨ, ਆਵੈ ਲੋਭੀ ਫੇਰ। ਮਨੁੱਖ ਦੇ ਮਨ ਅੰਦਰ ਵਾਰ-ਵਾਰ ਲੋਭ ਆਉਂਦਾ ਹੈ, ਵਾਰ-ਵਾਰ ਲੋਭੀ ਹੋ ਕੇ ਗੁਰਮੁਖੋ ਸੰਸਾਰੀਆਂ ਨੂੰ ਠੱਗਦਾ ਹੈ। ਤੇ ਪਾਤਸ਼ਾਹ ਜੀ ਨੇ ਗੁਰਮੁਖੋ ਰਹਾਉ ਵਾਲੇ ਬੰਦ ਅੰਦਰ ਸਮਝਾ ਦਿੱਤਾ। ਰਹਾਉ ਤੋਂ ਭਾਵ ਰੁਕਣਾ, ਵਿਚਾਰਨਾ, ਸਮਝਣਾ। ਜਤਨ ਕਰੈ ਮਨੁੱਖ ਡਹਕਾਵੈ, ਉਹ ਅੰਤਰਜਾਮੀ ਜਾਣੈ। ਪਾਤਸ਼ਾਹ ਜੀ ਕਹਿ ਰਹੇ ਨੇ ਮਨੁੱਖ ਯਤਨ ਤੇ ਬਹੁਤ ਕਰਦਾ ਹੈ, ਮਨੁੱਖ ਨੇ ਯਤਨ ਕੀਤੇ ਤੇ ਪਾਤਸ਼ਾਹ ਜੀ ਕਹਿ ਰਹੇ ਨੇ ਜਿਤਨਾ ਸਮਾਂ ਰੱਬ ਜੀ ਦੀ ਇਬਾਦਤ ਇਸ ਨੇ ਆਪਣੀ ਮੱਤ ਅੰਦਰ ਨਹੀਂ ਵਸਾਈ, ਡਹਕਾਵੈ। ਸਾਹਿਬ ਜੀ ਕਹਿ ਰਹੇ ਹਨ, ਮਨੁੱਖ ਨੇ ਧੋਖਾ ਦਿੱਤਾ, ਯਤਨ ਤੇ ਬਹੁਤ ਕੀਤੇ, ਪਰ ਗੁਰਮੁਖੋ ਜਿਹੜੇ ਯਤਨ ਇਸ ਨੇ ਕੀਤੇ ਸੰਸਾਰੀਆਂ ਦੇ ਦੱਸਣ ਮੁਤਾਬਕ ਕੀਤੇ, ਗੁਰੂ ਕੇ ਅਕੋਰਡਿੰਗ ਨਹੀਂ ਚੱਲਿਆ। ਗੁਰੂ ਕੇ ਦੱਸਿਆ ਹੋਇਆਂ ਕੇਵਲ ਇੱਕ ਯਤਨ ਕਰ ਲੈਂਦਾ, ਜੀਵਨ ਸਫਲ ਹੋ ਜਾਂਦਾ। ਮਨੁੱਖ ਡਹਕਾਵੈ, ਪਾਤਸ਼ਾਹ ਜੀ ਕਹਿ ਰਹੇ ਹਨ, ਗੁਰੂ ਅੰਦਰ ਦੀ ਭਾਵਨਾ ਨੂੰ ਜਾਣਦਾ ਹੈ ਕਿਤਨੀ ਕੁ ਹੈ, ਉਹ ਅੰਤਰਜਾਮੀ ਜਾਣੈ। ਗੁਰੂ ਤੇਰੇ ਬਿਨਾਂ ਬੋਲਿਆਂ ਤੋਂ ਤੇਰੀ ਅੰਦਰ ਦੀ ਬਾਤ ਨੂੰ ਜਾਣਦਾ ਹੈ। ਪਾਪ ਕਰੇ ਕਰ ਮੁਕਰ ਪਾਵੈ, ਪੇਖ ਕਰੈ ਨਿਰਬਾਨੈ। ਮਨੁੱਖ ਦੁਨੀਆ ਤੇ ਪਾਪ ਵੀ ਕਰੀ ਜਾ ਰਿਹਾ ਹੈ, ਵਿਕਾਰ ਵੀ ਕਰੀ ਜਾ ਰਿਹਾ ਹੈ, ਸੰਸਾਰ ਦੇ ਲੋਕਾਂ ਨੂੰ ਧੋਖਾ ਵੀ ਦੇਈ ਜਾ ਰਿਹਾ ਹੈ। ਮਨੁੱਖ ਉੱਪਰ ਪਰਦਾ ਪਾਉਂਦਾ ਹੈ ਤੇ ਕਿ ਸੋਚਦਾ ਹੈ ਕਿਸੇ ਨੂੰ ਪਤਾ ਨਹੀਂ ਚੱਲਿਆ, ਭਾਵੇਂ ਚਾਰ ਦੀਵਾਰੀ ਦੇ ਵਿੱਚ ਪਾਪ ਕੀਤਾ, ਪਰ ਗੁਰੂ ਕਹਿ ਰਿਹਾ ਹੈ ਚੇਤਾ ਰੱਖੀਂ, ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਹਰ ਜਗ੍ਹਾ ਦੇਖ ਰਿਹਾ ਹੈ, ਹਰ ਜਗ੍ਹਾ ਤੇਰੇ ਉੱਤੇ ਉਸ ਦੀ ਨਿਗਾਹ ਹੈ, ਤੇਰੇ ਅੰਦਰ ਬੈਠ ਕੇ ਤੇਰੀਆਂ ਅੱਖਾਂ ਰਾਹੀਂ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਤੱਕ ਰਿਹਾ ਹੈ। ਜਬ ਲਗ ਟੁੱਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਕਹਿਣ ਲੱਗੇ ਜਦੋਂ ਤੱਕ ਤੇਰੇ ਅੰਦਰ ਦੇ ਭਰਮ ਖਤਮ ਨਹੀਂ ਹੋਣਗੇ, ਤਬ ਲਗ ਮੁਕਤ ਨਾ ਹੋ ਕੋਈ। ਪਾਤਸ਼ਾਹ ਜੀ ਕਹਿ ਰਹੇ ਹਨ ਚੇਤਾ ਰੱਖੀਂ, ਉਦੋਂ ਤੱਕ ਤੇਰਾ ਮਨ ਕਦੀ ਮੁਕਤ ਨਹੀਂ ਹੋ ਸਕਦਾ, ਸੁਤੰਤਰ ਨਹੀਂ ਹੋ ਸਕਦਾ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਗੁਰੂ ਦਿਆਲਤਾ ਦੇ ਘਰ ਵਿੱਚ ਆ ਕੇ ਤੈਨੂੰ ਸਮਝਾ ਰਿਹਾ ਹੈ। ਕੋਈ ਧਾਰਮਿਕ ਪਹਿਰਾਵੇ ਪਹਿਨਣ ਦੇ ਨਾਲ ਭਗਤ ਨਹੀਂ ਬਣ ਜਾਂਦਾ। ਗੁਰੂ ਕਹਿ ਰਿਹਾ ਹੈ ਭਗਤ ਕਿਵੇਂ ਬਣੇਗਾ? ਕਹੋ ਨਾਨਕ ਦਇਆਲ ਸੁਆਮੀ। ਜਦੋਂ ਗੁਰੂ ਦੀ ਦਿਆਲਤਾ ਨੂੰ ਸਮਝੇਗਾ ਤੇ ਪਾਤਸ਼ਾਹ ਜੀ ਕਹਿ ਰਹੇ ਹਨ ਗੁਰੂ ਕੇ ਅਕੋਰਡਿੰਗ ਚੱਲੇਗਾ, ਤੇ ਸਤਿਗੁਰਾਂ ਨੇ ਬਖਸ਼ਿਸ਼ ਕਰਕੇ ਸਮਝਾ ਦਿੱਤਾ ਸੰਤ ਭਗਤ ਜਨ ਸੋਏ। ਉਹ ਅਸਲ ਦੇ ਵਿੱਚ ਭਗਤ ਹੈ ਜਿਸ ਨੇ ਆਪਣਾ ਸਰੀਰ ਸ਼ਾਂਤ ਕਰ ਲਿਆ, ਆਪਣੇ ਇੰਦਰੇ ਸ਼ਾਂਤ ਕਰ ਲਏ, ਅੱਖਾਂ ਸ਼ਾਂਤ ਕਰ ਲਈਆਂ, ਕੰਨ ਸ਼ਾਂਤ ਕਰ ਲਏ, ਕੰਨਾਂ ਤੋਂ ਚੁਗਲੀ ਨਿੰਦਿਆ ਤੋਂ ਪਰਹੇਜ਼ ਕਰ ਲਿਆ, ਅੱਖਾਂ ਤੋਂ ਪਰਾਇਆ ਤਨ ਤੱਕਣ ਤੋਂ ਪਰਹੇਜ਼ ਕਰ ਲਿਆ, ਦੂਸਰੇ ਤੇ ਨਿਗਾਹ ਰੱਖਣ ਤੋਂ ਪਰਹੇਜ਼ ਕਰ ਲਿਆ। ਤੇ ਪਾਤਸ਼ਾਹ ਜੀ ਕਹਿ ਰਹੇ ਹਨ ਸੰਤ ਭਗਤ ਜਨ ਸੋਈ, ਅਸਲ ਦੇ ਵਿੱਚ ਉਹ ਭਗਤ ਹੈ ਰੱਬ ਜੀ ਦਾ ਪਿਆਰਾ ਹੈ। ਪਾਤਸ਼ਾਹ ਜੀ ਰਹਿਮਤ ਕਰਨ। ਕੇਵਲ ਸੰਖੇਪ ਰੂਪ ਸਤਿਗੁਰਾਂ ਦੇ ਪਾਵਨ ਹੁਕਮ ਦੇ ਵਿਚਾਰ ਆਪ ਸੰਗਤਾਂ ਦੇ ਨਾਲ ਅੱਖਰੀ ਅਰਥ ਸਾਂਝੇ ਕੀਤੇ। ਪਾਤਸ਼ਾਹ ਜੀ ਵਿਚਾਰਾਂ ਕਰਨ ਦੀ, ਬਾਣੀ ਪੜ੍ਹਨ ਦੀ, ਸੇਵਾ ਕਰਨ ਦੀ ਸੋਝੀ ਸੁਮੱਤ ਦੇਣ ਜੀ। ਹੋਈਆਂ ਭੁੱਲਾਂ ਦੀ ਖਿਮਾ। ਵੱਧ ਤੋਂ ਵੱਧ ਸੰਗਤਾਂ ਸਤਿਗੁਰਾਂ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਭਰਿਆ ਕਰੀਏ ਜੀ। ਗੁਰੂ ਕੀਆਂ ਖੁਸ਼।